ਦੋ ਹਜ਼ਾਰ ਬਾਰਾਂ ਦੇ ਵਿੱਚ ਜੋ ਕਿ ਮੇਰੇ ਹਸਬੈਂਡ ਇੱਕ ਨਸ਼ੇ ਦੇ ਆਦੀ ਹੋ ਜਾਂਦੇ ਨੇ। ਆਪਣੇ ਪਾਪਾ ਨੂੰ ਜਾ ਕੇ ਗੋਲੀਆਂ ਦੇ ਦਿੰਦਾ ਕਿ ਪਾਪਾ, ਜੇ ਤੁਹਾਡਾ ਇਹ ਗੋਲੀਆਂ ਖਾਣ ਨਾਲ ਟਾਈਮ ਪਾਸ ਹੁੰਦਾ ਤੇ ਇੱਕ ਵਾਰ ਕਣਕ ਤੱਕ ਦੇ ਦਿਓ, ਮੈਂ ਆਪਣੇ ਬੱਚਿਆਂ ਨੂੰ ਆਟਾ ਗੁੰਨ ਕੇ ਪਰੌਂਠੇ ਲਾ ਕੇ ਅਚਾਰ ਦੇ ਨਾਲ ਹੀ ਖਵਾਲ ਦਾਂਗੀ। ਪਰ ਰਾਸ਼ਨ ਕਾਰਡ ਬਣੇ ਸੀਗੇ ਜਦ, ਤੇ ਮੇਰੇ ਬੇਟੇ ਨੇ ਕਿਹਾ, ਮੰਮੀ ਚਲੋ ਆਪਣੇ ਘਰ ਹੁਣ ਕਣਕ ਤਾਂ ਆ ਜਿਆ ਕਰੇਗੀ, ਆਪਾਂ ਰੋਟੀ ਤਾਂ ਖਾ ਹੀ ਲਿਆ ਕਰਾਂਗੇ ਨਾ। ਅਸੀਂ ਕੱਪੜਿਆਂ ਤੋਂ ਵੀ ਤੰਗ ਹੁੰਦੇ ਸੀ। ਮੈਂ ਕਿਸੇ ਦੇ ਲੱਥੇ ਹੋਏ ਯੂਸ ਹੋਏ ਕੱਪੜੇ ਵੀ ਪਹਿਨ ਪਹਿਨ ਆਪਣੇ ਘਰ ਦਾ ਗੁਜ਼ਾਰਾ ਕੀਤਾ। ਨਸ਼ੇ ਨੇ ਬਹੁਤ ਜ਼ਿਆਦਾ ਦੁੱਖ ਦਿੱਤਾ, ਬਹੁਤ ਸਜ਼ਾ ਭੁਗਤੀ ਅਸੀਂ। ਅੰਤ ਦੀ ਬਾਜੀ ਮੇਰੇ ਅਵਤਾਰ ਨੂੰ ਨਾਲ ਲੈ ਗਿਆ। ਮੈਂ Amanpreet Kaur, ਪਿੰਡ ਧਿਆਨਪੁਰ, ਜ਼ਿਲ੍ਹਾ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੈਂ ਅੱਜ ਤੁਹਾਨੂੰ ਆਪਣੀ ਇੱਕ ਦੁੱਖ ਭਰੀ ਕਹਾਣੀ ਦੱਸਣਾ ਚਾਹੁੰਦੀ ਹਾਂ, ਜੋ ਕਿ ਮੈਂ ਅਠਾਰਾਂ ਸਾਲ ਦੀ ਸੀ ਜਦ ਕਿ ਮੇਰੇ ਪੇਕੇ ਪਰਿਵਾਰ ਵਿੱਚ ਬਹੁਤ ਹੀ ਗਰੀਬੀ ਸੀਗੀ ਔਰ ਇੱਕ ਚੰਗਾ ਪਰਿਵਾਰ ਮਿਲਣ ਦੇ ਕਰਕੇ ਜੋ ਕਿ ਅਠਾਰਾਂ ਸਾਲ ਦੇ ਵਿੱਚ ਹੀ ਮੇਰੀ ਮੈਰਿਜ ਕੀਤੀ ਗਈ ਦੋ ਹਜ਼ਾਰ ਅੱਠ ਦੇ ਵਿੱਚ। ਦੋ ਹਜ਼ਾਰ ਅੱਠ 'ਚ ਮੇਰੀ ਮੈਰਿਜ ਹੁੰਦੀ ਹੈ ਔਰ ਦੋ ਹਜ਼ਾਰ ਨੌ ਦੇ ਵਿੱਚ ਮੇਰਾ ਵੱਡਾ ਬੇਟਾ ਹੁੰਦਾ ਹੈ ਔਰ ਦੋ ਹਜ਼ਾਰ ਦਸ ਦੇ ਵਿੱਚ ਮੇਰਾ ਛੋਟਾ ਬੇਟਾ ਹੁੰਦਾ ਹੈ। ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਜੋ ਕਿ ਮੇਰੇ ਹਸਬੈਂਡ ਇੱਕ ਨਸ਼ੇ ਦੇ ਆਦੀ ਹੋ ਜਾਂਦੇ ਨੇ ਔਰ ਬਾਹਰ ਆਪਣੀ ਦੋਸਤਾਂ ਦੇ ਨਾਲ ਘੁੰਮਣ ਫਿਰਨ ਲੱਗ ਜਾਂਦੇ ਨੇ, ਜਦ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਮੈਨੂੰ ਪਤਾ ਲੱਗਦਾ ਹੈ। ਜਦ ਮੈਨੂੰ ਪਤਾ ਇਸ ਚੀਜ਼ ਬਾਰੇ ਪਤਾ ਲੱਗਦਾ ਹੈ, ਉਹ ਛੱਡਣ ਦੀ ਬਜਾਏ ਹੋਰ ਜ਼ਿਆਦਾ ਇਹ ਨਸ਼ਾ ਕਰਨ ਲੱਗ ਜਾਂਦੇ ਨੇ ਔਰ ਜ਼ਿਆਦਾ ਨਸ਼ਾ ਵਧਣ ਦੇ ਕਰਕੇ ਮੇਰੇ ਘਰ ਦੇ ਬਹੁਤ ਜ਼ਿਆਦਾ ਇੱਕ ਹਾਲਾਤ ਖਰਾਬ ਹੋ ਜਾਂਦੇ ਨੇ, ਜੋ ਕਿ ਘਰ ਵਿੱਚ ਰੋਟੀ ਤੱਕ ਪੱਕਣੀ ਔਖੀ ਹੋ ਜਾਂਦੀ ਹੈ, ਬੱਚੇ ਭੁੱਖੇ ਰਹਿਣ ਲੱਗ ਜਾਂਦੇ ਨੇ। ਔਰ ਉਹਨਾਂ ਨੂੰ ਬਹੁਤ ਸਮਝਾਉਂਦੀ ਹਾਂ, ਜਿੰਨਾ ਸਮਝਾਉਂਦੀ ਹਾਂ, ਪਰ ਉਹ ਨਸ਼ਾ ਛੱਡਣ ਦੀ ਬਜਾਏ ਵੱਧਦਾ ਜਾਂਦਾ ਹੈ। ਔਰ ਲੜਾਈਆਂ ਵੀ ਕਰਕੇ ਦੇਖਦੀ ਹਾਂ, ਪਰ ਉਹ ਮੇਰੇ ਤੋਂ ਥੋੜ੍ਹਾ ਥੋੜ੍ਹਾ ਦੂਰ ਹੋਣ ਲੱਗ ਜਾਂਦੇ ਨੇ ਔਰ ਬਾਹਰ ਜ਼ਿਆਦਾ ਨਸ਼ਾ ਕਰਨ ਲੱਗ ਜਾਂਦੇ ਨੇ। ਫਿਰ ਮੈਂ ਉਹਨਾਂ ਨਾਲ ਇੱਕ ਸਹਿਮਤੀ ਕਰਦੀ ਹਾਂ ਕਿ ਤੁਸੀਂ ਜੋ ਵੀ ਨਸ਼ਾ ਕਰਨਾ ਹੈ ਤੁਸੀਂ ਘਰ ਬੈਠ ਕੇ ਕਰੋ ਔਰ ਇਸ ਨਸ਼ੇ ਦੇ ਵਿੱਚੋਂ ਨਿਕਲੋ, ਕਿਉਂਕਿ ਮੈਨੂੰ ਹਰ ਟਾਈਮ ਇਸ ਚੀਜ਼ ਦਾ ਡਰ ਰਹਿੰਦਾ ਸੀ ਕਿ ਕਿਤੇ ਬਾਹਰ ਜਾਣਗੇ ਔਰ ਇਹਨਾਂ ਦੀ ਜਾਨ ਨੂੰ ਕੁਛ ਨਾ ਹੋ ਜਾਵੇ। ਫਿਰ ਮੇਰੇ ਬੱਚੇ ਵੀ ਇਸ ਚੀਜ਼, ਇਹਨਾਂ ਦੇ ਨਸ਼ੇ ਦੇ ਨਾਲ ਨਾਲ ਮੇਰੇ ਬੱਚਿਆਂ ਨੇ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਦੇਖਿਆ ਏ। ਮੇਰੇ ਬੱਚੇ ਇੱਕ ਟਾਈਮ ਰੋਟੀ ਖਾਂਦੇ ਸੀ ਔਰ ਇੱਕ ਟਾਈਮ ਭੁੱਖੇ ਰਹਿ ਰਹਿ ਕੇ ਵੀ ਗੁਜ਼ਾਰਾ ਕਰਦੇ ਰਹੇ ਆ। ਜਦ ਕਿ ਇੱਕ ਟਾਈਮ ਆ ਜੋ ਮੇਰੇ ਵੱਡੇ ਬੇਟੇ ਨੇ ਦੇਖਿਆ ਵਾ, ਜਦ ਕਿ ਸੁਬਾਹ ਦਾ ਟਾਈਮ ਆ ਔਰ ਚਾਹ ਨਹੀਂ, ਉਸ ਮੇਰੇ ਘਰ ਵਿੱਚ ਕੋਈ ਐਸਾ ਸਮਾਨ ਵੀ ਨਹੀਂ ਸੀਗਾ ਕਿ ਮੈਂ ਆਪਣੇ ਬੱਚਿਆਂ ਨੂੰ ਚਾਹ ਬਣਾ ਕੇ ਪਿਆਲ ਦੇਵਾਂ। ਔਰ ਮੇਰਾ ਬੇਟਾ ਬਾਹਰ ਜਾਂਦਾ ਵਾ ਦੂਸਰੇ ਘਰ, ਰਸਤੇ ਵਿੱਚ ਇੱਕ ਸਾਡੇ ਮਤਲਬ ਸਕਿਆਂ ਵਿੱਚੋਂ ਕੋਈ ਮਿਲਦਾ ਵਾ ਦੁਕਾਨ ਦੇ ਉੱਤੇ, ਮੇਰੇ ਬੇਟੇ ਨੂੰ ਕਹਿੰਦਾ ਵਾ ਕਿ ਬੇਟਾ ਆ ਜਾ, ਮੈਂ ਤੈਨੂੰ ਕੁਛ ਖਾਣ ਲਈ ਲੈ ਕੇ ਦਿੰਦਾ ਵਾਂ। ਔਰ ਮੇਰਾ ਬੇਟਾ ਉਹਨੂੰ ਕਹਿੰਦਾ ਵਾ ਕਿ ਤੁਸੀਂ ਮੈਨੂੰ ਪੈਸੇ ਦੇ ਦਿਓ, ਮੈਂ ਦੂਸਰੀ ਦੁਕਾਨ ਤੋਂ ਕੁਝ ਵੀ ਖਾਣ ਲਈ ਲੈਣਾ ਹੋਊਗਾ ਮੈਂ ਉੱਥੋਂ ਲੈ ਲਵਾਂਗਾ। ਪੰਜਾਹ ਰੁਪਏ ਦਿੰਦੇ ਨੇ। ਮੇਰਾ ਬੇਟਾ ਬੜੀ ਖੁਸ਼ੀ-ਖੁਸ਼ੀ ਨਾਲ ਦੂਜੀ ਦੁਕਾਨ 'ਤੇ ਜਾ ਕੇ ਉਹਨਾਂ ਤੋਂ ਅੱਖ ਚੁਰਾ ਕੇ ਪੰਜਾਹ ਰੁਪਇਆਂ ਦੇ ਵਿੱਚ ਦਸ ਦਸ ਰੁਪਏ ਦੀ ਚੀਜ਼ ਲੈ ਕੇ, ਖੰਡ, ਪੱਤੀ, ਦੁੱਧ ਲੈ ਕੇ ਔਰ ਵੀਹਾਂ ਰੁਪਇਆਂ ਦੀ ਆਪਣੇ ਪਾਪਾ ਵਾਸਤੇ ਦੋ ਗੋਲੀਆਂ ਲੈ ਕੇ ਆਉਂਦਾ ਵਾ ਕਿ ਜਿਹਦੇ ਨਾਲ ਉਹ ਇੱਕ ਟੋਟ ਦੇ ਬਹੁਤ ਜ਼ਿਆਦਾ ਚੱਲ ਰਹੇ ਸੀਗੇ ਕਿ ਉਹ ਮੇਰਾ ਬੱਚਾ ਉਹਨਾਂ ਨੂੰ ਦੇਣ ਵਾਸਤੇ ਗੋਲੀਆਂ ਵੀ ਲੈ ਆਉਂਦਾ ਹਨ। ਫਿਰ ਆਣ ਕੇ ਘਰ ਬੜੇ ਚਾਵਾਂ ਨਾਲ, ਇੱਕ ਮੇਰਾ ਬੇਟਾ ਉਦੋਂ ਸੱਤ ਸਾਲ ਦਾ ਸੀ, ਬਹੁਤ ਜ਼ਿਆਦਾ ਛੋਟਾ, ਔਰ ਚਾਵਾਂ ਦੇ ਨਾਲ ਮੈਨੂੰ ਬੁਲਾਉਣ ਡਿਆ, ਮੰਮਾ ਚਾਹ ਧਰ। ਮੇਰੇ ਦਿਲ ਵਿੱਚ ਇੱਕ ਹੀ ਗੱਲ ਆਉਂਦੀ ਕਿ ਕੁਝ ਹੈ ਨਹੀਂ ਘਰ ਦੇ ਵਿੱਚ ਔਰ ਚਾਹ ਮੈਂ ਕਿਵੇਂ ਬਣਾਵਾਂ। ਮੇਰਾ ਬੇਟਾ ਕਹਿੰਦਾ, ਮੰਮਾ ਆਹ ਮੈਂ ਸਾਰਾ ਸਮਾਨ ਲੈ ਕੇ ਆਇਆ ਵਾਂ, ਤੂੰ ਚਾਹ ਬਣਾ ਔਰ ਪਿਆਲ। ਔਰ ਆਪਣੇ ਪਾਪਾ ਨੂੰ ਜਾ ਕੇ ਗੋਲੀਆਂ ਦੇ ਦਿੰਦਾ ਕਿ ਪਾਪਾ ਜੇ ਤੁਹਾਡਾ ਇਹ ਗੋਲੀਆਂ ਖਾਣ ਨਾਲ ਟਾਈਮ ਪਾਸ ਹੁੰਦਾ ਤਾਂ ਇੱਕ ਵਾਰ ਦੇਖ ਲਓ, ਗੋਲੀਆਂ ਖਾ ਲਓ। ਉਹ ਗੱਲ ਅਜੇ ਤੱਕ ਵੀ ਮੈਨੂੰ ਨਹੀਂ ਭੁੱਲਦੀ। ਫਿਰ ਮੇਰੇ ਨਾਲ ਨਾਲ ਮੇਰੇ ਬੱਚੇ ਵੱਡੇ ਨੇ ਵੀ ਬਹੁਤ ਇਸ ਚੀਜ਼ ਦਾ, ਇਸ ਨਸ਼ੇ ਤੋਂ ਦੁੱਖ ਭੋਗਿਆ ਏ, ਜੋ ਹਰ ਟਾਈਮ ਆਪਣੇ ਪਾਪਾ ਦੇ ਨਾਲ ਨਾਲ ਹਰ ਟਾਈਮ ਰਹਿੰਦਾ ਹੁੰਦਾ ਸੀਗਾ। ਮੈਨੂੰ ਮੇਰੇ ਰਿਸ਼ਤੇਦਾਰਾਂ ਤੋਂ ਵੀ, ਮੇਰੇ ਘਰਦਿਆਂ ਤੋਂ ਵੀ ਗੱਲਾਂ ਇਹ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ, ਪਰ ਮੈਂ ਇਹੀ ਚਾਹੁੰਦੀ ਹੁੰਦੀ ਸੀ ਕਿ ਮੇਰਾ ਅਵਤਾਰ ਮੇਰੇ ਤੋਂ ਕਿਤੇ ਦੂਰ ਨਾ ਚਲੇ ਜਾਵੇ, ਜੇ ਮੇਰੇ ਤੋਂ ਡਰ ਕੇ ਬਾਹਰ ਅੰਦਰ ਨਸ਼ਾ ਕਰੂਗਾ ਔਰ ਉਹਨਾਂ ਦੀ ਜਾਨ ਨੂੰ ਕੁਛ ਹੋ ਨਾ ਜਾਵੇ। ਪਰ ਜਿਹੜੀ ਕੰਮ ਤੋਂ ਮੈਂ ਡਰਦੀ ਸੀ, ਇੱਕ ਐਸੀ ਘੜੀ ਆਈ ਗਿਆਰਾਂ ਮਾਰਚ ਦੋ ਹਜ਼ਾਰ ਤੇਈ ਦਿਨ ਸ਼ਨੀਵਾਰ, ਜੋ ਕਿ ਉਹਨਾਂ ਦੀ ਡੈਥ ਹੋ ਗਈ, ਜੋ ਮੈਨੂੰ ਅੱਜ ਤੱਕ ਨਹੀਂ ਭੁੱਲਦੀ। ਇੱਕ ਮੈਰਿਜ ਆਉਂਦੀ ਆ, ਮੈਰਿਜ 'ਤੇ ਆਪਾਂ ਜਾਂਦੇ ਹਾਂ, ਜਦੋਂ ਉੱਥੇ ਜਾਂਦੇ ਹਾਂ ਇੱਕ ਦੋ ਮਿੰਟ ਮੈਨੂੰ ਕਹਿ ਕੇ ਚਲੇ ਜਾਂਦੇ ਨੇ ਕਿ ਮੈਂ ਦੋ ਮਿੰਟਾਂ ਦੇ ਵਿੱਚ ਆ ਗਿਆ, ਅਮਨ ਤੂੰ ਇੱਥੇ ਬੈਠ। ਮੈਂ ਉਹ ਦੋ ਮਿੰਟ ਅੱਜ ਤੱਕ ਨਹੀਂ ਮੈਨੂੰ ਭੁੱਲਦੀ। ਸਾਢੇ ਚਾਰ ਘੰਟੇ ਬਾਅਦ ਮੈਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੀ ਡੈਥ ਹੋ ਗਈ ਆ, ਉਹ ਇਸ ਦੁਨੀਆ 'ਤੇ ਨਹੀਂ ਰਹੇ। ਫਿਰ ਉਹ ਮੈਨੂੰ ਪਤਾ ਇੱਕ ਘੰਟੇ ਦਾ ਰਸਤਾ ਸੀ ਜਿੱਥੋਂ ਮੈਂ ਇਹਨਾਂ ਨੂੰ ਡੈਥ ਹੋਈ ਨੂੰ ਲੈ ਕੇ ਇਹਨਾਂ ਨੂੰ ਘਰ ਵਾਪਸ ਆਉਂਦੀ ਹਾਂ। ਮੈਨੂੰ ਪਤਾ ਜਿਵੇਂ ਕਿ ਮੈਂ ਉਹ ਰਸਤਾ ਤੈਅ ਕੀਤਾ ਵਾ, ਅੱਜ ਤੱਕ ਨਹੀਂ ਮੈਨੂੰ ਭੁੱਲਦਾ। ਬਹੁਤ ਦੁੱਖ ਦੇਖੇ ਨੇ। ਮੇਰੇ ਘਰ ਵਿੱਚ ਰੋਟੀ ਤੱਕ ਨਹੀਂ ਸੀ ਪੱਕਦੀ। ਦੋ ਸਾਲ ਮੇਰੇ ਬੱਚੇ ਘਰ ਦੇ ਵਿੱਚ ਰਹੇ ਨੇ। ਮੇਰੇ ਬੱਚਿਆਂ ਦੀ ਪੜ੍ਹਾਈ ਵੀ ਛੁੱਟ ਗਈ ਸੀ ਕਿਉਂਕਿ ਫੀਸਾਂ ਨਹੀਂ ਸੀ ਮੇਰੇ ਕੋਲ ਤਰਦੀਆਂ। ਸਕੂਲ ਤੋਂ ਮੇਰੇ ਬੱਚੇ ਹਟ ਗਏ ਸੀ। ਮੈਂ ਸਰਕਾਰੀ ਸਕੂਲ ਆਪਣੇ ਬੱਚਿਆਂ ਨੂੰ ਲੈ ਕੇ ਗਈ, ਮੇਰੇ ਸਰਕਾਰੀ ਸਕੂਲ ਵਾਲਿਆਂ ਨੇ ਵੀ ਮੇਰੇ ਬੱਚਿਆਂ ਨੂੰ ਨਹੀਂ ਸੀ ਰੱਖਿਆ ਔਰ ਮੇਰੇ ਬੱਚੇ ਦੋ ਸਾਲ ਤੱਕ ਘਰੇ ਰਹੇ ਨੇ। ਮੇਰੇ ਬੱਚੇ ਬਾਹਰ ਜਦੋਂ ਵੀ ਨਿਕਲਦੇ ਸੀ, ਉਹਨਾਂ ਨੂੰ ਸਾਰੇ ਹੀ ਪੁੱਛਦੇ ਸੀ ਕਿ ਤੁਸੀਂ ਸਕੂਲ ਕਿਉਂ ਨਹੀਂ ਜਾਂਦੇ, ਹਰ ਟਾਈਮ ਘਰੇ ਰਹਿੰਦੇ ਹੋ। ਔਰ ਬੱਚੇ ਮੈਨੂੰ ਘਰ ਆਣ ਕੇ ਬੋਲਦੇ ਹੁੰਦੇ ਸੀ ਕਿ ਮੰਮਾ ਸਾਰੇ ਪੁੱਛਦੇ ਨੇ। ਔਰ ਜਦੋਂ ਛੁੱਟੀ ਦਾ ਦਿਨ ਹੁੰਦਾ ਸੀ, ਐਤਵਾਰ ਜਾਂ ਛੁੱਟੀਆਂ ਪੈਂਦੀਆਂ ਸੀ, ਮੇਰੇ ਬੱਚੇ ਕਹਿੰਦੇ ਸੀ ਕਿ ਮੰਮਾ ਅੱਜ ਸਾਡੀ ਜਾਨ ਸੌਖੀ ਆ ਕਿ ਕੋਈ ਪੁੱਛੇਗਾ ਨਾ ਕਿ ਤੁਸੀਂ ਸਕੂਲ ਕਿਉਂ ਨਹੀਂ ਗਏ। ਮੇਰੇ ਬੱਚੇ ਵੀ ਬਹੁਤ ਜ਼ਿਆਦਾ ਤੰਗ ਰਹਿੰਦੇ ਸੀ, ਬਟ ਹੈ ਵੀ ਮੇਰੇ ਹਸਬੈਂਡ ਬਹੁਤ ਚੰਗੇ ਸੀ, ਪਤਾ ਨਹੀਂ ਉਹਨਾਂ ਨੂੰ ਨਸ਼ਾ ਕਿੱਦਾਂ ਔਰ ਕਿਵੇਂ ਲੱਗ ਗਿਆ। ਬਾਅਦ 'ਚ ਬਹੁਤ ਚਾਹੁੰਦੇ ਸੀ ਕਿ ਮੈਂ ਇਸ ਨਸ਼ੇ ਦੇ ਦਲਦਲ 'ਚੋਂ ਨਿਕਲਾਂ, ਪਰ ਉਹ ਨਿਕਲ ਨਹੀਂ ਪਾਏ। ਮੈਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੱਕ ਇਹਨਾਂ ਨੂੰ ਲੈ ਕੇ ਦੋ ਦੋ ਮਹੀਨੇ ਤੱਕ ਰਹਿੰਦੀ ਸੀ ਕਿ ਇਹ ਨਸ਼ੇ ਤੋਂ ਦੂਰ ਰਹਿਣ। ਬਾਹਰ ਬਹੁਤ ਵਧੀਆ ਰਹਿੰਦੇ ਸੀ, ਜਦ ਪਿੰਡ ਆ ਜਾਂਦੇ ਹੁੰਦੇ ਸੀ ਫਿਰ ਹੀ ਨਸ਼ਾ ਕਰਨ ਲੱਗ ਜਾਂਦੇ ਸੀ।
ਫਿਰ ਇਸੇ ਨਸ਼ੇ ਦੇ ਵਿੱਚ ਪੈ ਕੇ ਸਾਰਾ ਸਾਰਾ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਨਸ਼ੇ ਦੇ ਵਿੱਚ ਰਹਿੰਦੇ ਸੀ। ਮੇਰੇ ਬੱਚੇ ਉਹਨਾਂ ਟਾਈਮਾਂ ਵਿੱਚ ਵੀ ਭੁੱਖੇ ਸੋਏ। ਮੈਂ ਹਰ ਇੱਕ ਦੇ ਹੱਥ ਤਰਲੇ ਕੱਢਦੀ ਹੁੰਦੀ ਸੀ ਕਿ ਕਣਕ ਤੱਕ ਦੇ ਦਿਓ, ਮੈਂ ਆਪਣੇ ਬੱਚਿਆਂ ਨੂੰ ਆਟਾ ਗੁੰਨ ਕੇ ਪਰੌਂਠੇ ਲਾ ਕੇ ਅਚਾਰ ਦੇ ਨਾਲ ਹੀ ਖਵਾਲ ਦਾਂਗੀ, ਪਰ ਮੈਨੂੰ ਕਣਕ ਤੱਕ ਨਹੀਂ ਸੀ ਮਿਲਦੀ। ਜੋ ਰਾਸ਼ਨ ਕਾਰਡ ਬਣੇ ਸੀਗੇ ਜਦ, ਤੇ ਮੇਰੇ ਬੇਟੇ ਨੇ ਕਿਹਾ, ਮੰਮੀ ਚਲੋ ਆਪਣੇ ਘਰ ਹੁਣ ਕਣਕ ਤਾਂ ਆ ਜਿਆ ਕਰੇਗੀ, ਆਪਾਂ ਰੋਟੀ ਤਾਂ ਖਾ ਹੀ ਲਿਆ ਕਰਾਂਗੇ ਨਾ। ਜਦ ਮੈਂ ਤਿੰਨ ਚਾਰ ਵਾਰ ਫੋਰਮ ਵੀ ਭਰ ਕੇ ਦਿੱਤੇ, ਪਰ ਮੇਰਾ ਰਾਸ਼ਨ ਕਾਰਡ ਜਦੋਂ ਨਹੀਂ ਬਣਿਆ, ਮੈਨੂੰ ਉੱਥੋਂ ਵੀ ਕਣਕ ਨਹੀਂ ਨਾ ਮਿਲੀ। ਮੇਰੇ ਬੱਚੇ ਉਹਨਾਂ ਟਾਈਮਾਂ ਵਿੱਚ ਵੀ ਭੁੱਖੇ ਸੌਂਦੇ ਸੀ, ਜਦ ਕਿ ਇੱਕ ਸਰਕਾਰ ਨੇ ਰਾਸ਼ਨ ਕਾਰਡ ਬਣਾ ਕੇ ਘਰ ਘਰ ਰਾਸ਼ਨ ਦਿੱਤਾ, ਮੇਰੇ ਬੱਚੇ ਉਸ ਟਾਈਮ ਵੀ ਭੁੱਖੇ ਹੀ ਸੌਂਦੇ ਰਹੇ ਆ। ਮੇਰੇ ਬੱਚਿਆਂ ਨੂੰ ਆਦਤ ਬਣ ਗਈ ਸੀ, ਉਹ ਉਹ ਇਹੀ ਕਹਿੰਦੇ ਸੀ ਕਿ ਮੰਮਾ ਸਾਨੂੰ ਭੁੱਖ ਵੀ ਇੱਕ ਟਾਈਮ ਹੀ ਲੱਗਣ ਲੱਗ ਗਈ ਆ। ਇਸ ਨਸ਼ੇ ਨੇ ਮੇਰੇ ਬੱਚਿਆਂ ਨੂੰ ਵੀ ਪੂਰੀ ਸਜ਼ਾ ਦਿੱਤੀ ਆ ਔਰ ਮੈਨੂੰ ਵੀ ਦਿੱਤੀ, ਜਿਹੜੇ ਤੇ ਉਹਨਾਂ ਦੇ ਨਾਲ ਸਜ਼ਾ ਹੀ ਭੁਗਤੀ ਭੁਗਤੀ, ਪਰ ਜਦੋਂ ਦੇ ਉਹਨਾਂ ਦੀ ਡੈਥ ਹੋ ਗਈ ਆ, ਉਦੋਂ ਦੇ ਅਸੀਂ ਜ਼ਿਆਦਾ ਤੰਗ ਹੋ ਗਏ ਹਾਂ, ਕਿਉਂਕਿ ਜਿਵੇਂ ਵੀ ਸੀ ਉਹ ਨਸ਼ਾ ਕਰਦੇ ਸੀ, ਪਰ ਸ਼ਾਮ ਨੂੰ ਆਣ ਕੇ ਪੁੱਛਦੇ ਸੀ ਘਰ ਕੁਝ ਹੈਗਾ ਵਾ, ਕੁਝ ਬਣਾਇਆ ਕਿ ਨਹੀਂ ਬਣਾਇਆ। ਜੇ ਨਹੀਂ ਹੁੰਦਾ ਸੀ ਤਾਂ ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਉੱਥੋਂ ਫੁਲਕਾ ਛਕਾ ਕੇ, ਨਾਲੇ ਅੱਖਾਂ 'ਚ ਉਹਨਾਂ ਦੇ ਵੀ ਪਾਣੀ ਆ ਜਾਂਦਾ ਹੁੰਦਾ ਸੀ ਕਿ ਇਹ ਨਸ਼ੇ ਆ ਮੇਰਾ ਛੁੱਟਦਾ ਨਹੀਂ, ਮੈਂ ਕੀ ਕਰਾਂ, ਇਹ ਨਸ਼ੇ ਦੇ ਨਾਲ ਮੇਰਾ ਪਰਿਵਾਰ ਦੁੱਖ ਭੋਗਣ ਡਿਆ ਵਾ। ਅਤੇ ਦੁੱਖ ਅਸੀਂ ਇੰਨਾ ਭੋਗਿਆ, ਕਹਿਣ ਦੀ ਗੱਲ ਨਹੀਂ। ਹੁਣ ਮੈਂ ਆਪਣੇ ਬੱਚੇ ਇੱਕ ਮੈਡਮ ਦੀ ਰਿਕੁਐਸਟ ਕਰਕੇ ਉਹ ਸਕੂਲ ਦੇ ਵਿੱਚ ਆਪਣੇ ਬੱਚੇ ਪਾਏ ਹੋਏ ਆ। ਆਪ ਮੈਂ ਸਟਿਚਿੰਗ ਕਰਦੀ ਹਾਂ। ਮੇਰੇ ਵੱਡੇ ਬੇਟੇ ਨੇ ਮੈਨੂੰ ਇੱਥੋਂ ਤੱਕ ਕਹਿ ਤਾ ਕਿ ਮੰਮੀ ਜੀ ਆਪਣੇ ਘਰ ਦਾ ਗੁਜ਼ਾਰਾ ਨਹੀਂ ਚੱਲਦਾ ਅਤੇ ਮੈਨੂੰ ਕਿਸੇ ਕੰਮ 'ਤੇ ਲਾ ਦਿਓ, ਮੈਂ ਨਾਲ ਨਾਲ ਪੜ੍ਹਾਈ ਦੇ ਕੰਮ ਕਰਦਾ ਵਾਂ, ਕਿਉਂਕਿ ਆਪਾਂ ਬਹੁਤ ਦੁੱਖ ਦੇਖੇ ਨੇ। ਜੇ ਪਾਪਾ ਦੇ ਹੁੰਦਿਆਂ ਤੂੰ ਕਦੇ ਕਿਸੇ ਘਰ ਕੁਛ ਮੰਗਣ ਨਹੀਂ ਨਾ ਗਈ, ਅਤੇ ਜਾਣ ਮੈਂ ਤੈਨੂੰ ਅੱਜ ਵੀ ਨਹੀਂ ਦੇਣਾ। ਮੇਰੇ ਛੋਟਾ ਬੱਚਾ ਸੀ ਜੋ ਬੇਸਮਝ ਸੀਗਾ, ਉਹਨੇ ਮੈਨੂੰ ਇਹੀ ਕਹਿਣਾ ਕਿ ਮੰਮੀ ਸਬਜ਼ੀ ਵਾਲਾ ਆਉਂਦਾ ਵਾ ਗਲੀ ਵਿੱਚ, ਆਂਟੀ ਹੋਣੀ ਅੱਜ ਸਬਜ਼ੀ ਲੈ ਲੈਂਦੇ ਨੇ, ਕੱਲ੍ਹ ਪੈਸੇ ਦੇ ਦਿੰਦੇ ਨੇ, ਤੁਸੀਂ ਉਧਾਰ ਸਬਜ਼ੀ ਲੈ ਕੇ ਬਣਾ ਲਓ। ਮੈਨੂੰ ਬੋਲਣ ਦਾ ਮੇਰੇ ਵੱਡੇ ਬੇਟੇ ਨੇ ਮੌਕਾ ਹੀ ਨਹੀਂ ਦਿੱਤਾ। ਵੱਡਾ ਬੇਟਾ ਆਂਦਾ ਕਿ ਜੇ ਪੈਸੇ ਹੋਣ ਤਾਂ ਆਪਾਂ ਅੱਜ ਨਾ ਲਈਏ, ਆਪਾਂ ਉਧਾਰ ਕਿਉਂ ਲਈਏ, ਪੈਸੇ ਨਹੀਂ ਹੈਗੇ ਤਾਂ ਆਪਾਂ ਨਹੀਂ ਲੈਣਾ, ਚੁੱਪ ਕਰਕੇ ਜੋ ਮਿਲਦਾ ਤੂੰ ਖਾ ਲਿਆ ਕਰ। ਕਿਉਂਕਿ ਮੇਰਾ ਛੋਟਾ ਬੇਟਾ ਸੀ ਉਹ ਬੇਸਮਝ ਸੀਗਾ ਔਰ ਵੱਡੇ ਬੇਟੇ ਨੂੰ ਸਾਰਾ ਸਮਝ ਸੀ। ਜਿਹੜੀ ਉਮਰ ਵਿੱਚ ਮੇਰੇ ਬੱਚਿਆਂ ਨੇ ਘੁੰਮਣਾ ਫਿਰਨਾ, ਦੋਸਤਾਂ ਵਿੱਚ ਖੇਡਣਾ, ਉਸ ਉਮਰ ਦੇ ਵਿੱਚ ਮੇਰੇ ਬੱਚਿਆਂ ਨੇ ਇੱਕ ਭੁੱਖ ਦੇ ਨਾਲ ਆਪਣੀ ਜ਼ਿੰਦਗੀ ਬਿਤਾਈ ਹੋਈ ਆ। ਭੁੱਖ ਦੇ ਵਿੱਚ ਰਹਿੰਦੇ ਰਹੇ ਅਤੇ ਹਰ ਟਾਈਮ ਆਪਣੇ ਪਾਪਾ ਦੇ ਨਾਲ ਰਹਿੰਦਾ ਸੀ ਕਿ ਮੇਰੇ ਪਾਪਾ ਨੂੰ ਕੁਛ ਹੋ ਨਾ ਜਾਵੇ। ਜਦ ਵੀ ਮੇਰੇ ਹਸਬੈਂਡ ਨੇ ਕਿਤੇ ਇੱਧਰ ਉੱਧਰ ਜਾਣਾ, ਮੈਂ ਉਹਨਾਂ ਨੂੰ ਬੁਲਾਉਣਾ, ਆਵਾਜ਼ ਦੇਣੀ ਕਿ ਤੁਸੀਂ ਠੀਕ ਹੋ? ਉਹਨਾਂ ਮੈਨੂੰ ਇਹੀ ਕਹਿਣਾ ਕਿ ਹਾਂ ਮੈਂ ਠੀਕ ਹਾਂ। ਪਰ ਇਹ ਮਾੜੀ ਘੜੀ ਦਾ ਪਤਾ ਹੀ ਨਹੀਂ ਲੱਗਾ, ਵਿਆਹ ਮੈਰਿਜ ਆ ਗਈ, ਮੈਰਿਜ 'ਤੇ ਚਲ ਗਈ ਔਰ ਸਾਢੇ ਚਾਰ ਘੰਟਿਆਂ ਬਾਅਦ ਮੈਨੂੰ ਪਤਾ ਲੱਗਾ ਕਿ ਮੇਰੇ ਹਸਬੈਂਡ ਦੀ ਮੌਤ ਹੋ ਚੁੱਕੀ ਆ।
ਇਹ ਨਸ਼ੇ ਨੇ ਬਹੁਤ ਜ਼ਿਆਦਾ ਦੁੱਖ ਦਿੱਤਾ, ਬਹੁਤ ਸਜ਼ਾ ਭੁਗਤੀ ਅਸੀਂ। ਅੰਤ ਦੀ ਬਾਜੀ ਮੇਰੇ ਅਵਤਾਰ ਨੂੰ ਨਾਲ ਲੈ ਗਿਆ। ਉਸ ਤੋਂ ਬਾਅਦ ਪਹਿਲਾਂ ਤਾਂ ਮੇਰਾ ਵੱਡਾ ਬੇਟਾ ਹੀ ਜੋ ਉਹ ਕਿ ਉਸ ਚੀਜ਼ ਵਿੱਚੋਂ ਨਿਕਲਦਾ ਹੀ ਨਹੀਂ ਸੀ, ਕਿਉਂਕਿ ਮੈਂ ਆਪਣੇ ਬੇਟੇ ਨੂੰ ਨਾਲ ਨਹੀਂ ਸੀ ਲੈ ਕੇ ਗਈ ਉਸ ਦਿਨ ਮੈਰਿਜ 'ਤੇ। ਉਹ ਇਹੀ ਚਾਹੁ ਕਹਿੰਦਾ ਸੀ ਕਿ ਜੇ ਮੈਂ ਆਪਣੇ ਪਾਪਾ ਦੇ ਨਾਲ ਗਿਆ ਹੁੰਦਾ, ਹੋ ਸਕਦਾ ਕਿ ਮੈਂ ਉਹਨੂੰ ਟਾਈਮ ਨਾਲ ਦੇਖ ਲੈਂਦਾ ਔਰ ਟਾਈਮ ਨਾਲ ਉਹਨੂੰ ਲੈ ਜਾਂਦਾ, ਹੈ ਨਾ। ਉਹ ਦੋ ਮਹੀਨੇ ਤੱਕ ਮਤਲਬ ਇਸ ਚੀਜ਼ ਦੇ ਸਦਮੇ 'ਚ ਰਿਹਾ, ਜੋ ਕਿ ਸਾਰਾ ਸਾਰਾ ਰਾਤ ਮੈਂ ਉਹਨੂੰ ਬੈਠੀ ਦੇਖਦੀ ਰਹਿੰਦੀ ਹੁੰਦੀ ਸੀ ਔਰ ਉਹਨੂੰ ਸਮਝਾਉਂਦੀ ਰਹਿੰਦੀ ਹੁੰਦੀ ਸੀ ਕਿ ਤੂੰ ਦੁ ਦੁਨੀਆ ਵੱਲ ਦੇਖ, ਆਪਣੇ ਨਾਲ ਕੋਈ ਨਵੀਂ ਨਹੀਂ ਹੋਈ, ਸਭ ਨਾਲ ਹੋ ਰਹੀ ਆ। ਉਹਨੂੰ ਹੌਸਲਾ ਇੱਕ ਦਿੰਦੀ ਸੀ, ਕਿਉਂਕਿ ਇੱਕ ਛੋਟਾ ਹੈਗਾ ਸੀ ਬਾਰਾਂ ਸਾਲ ਦਾ, ਜੇ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਬੈਠਦੀ ਸੀ ਬਾਰ-ਬਾਰ, ਮੈਨੂੰ ਇਹ ਸੀਗਾ ਕਿ ਇਹਨੂੰ ਅੱਗੇ ਪ੍ਰੋਬਲਮ ਨਾ ਆਵੇ, ਕੋਈ ਪਰੇਸ਼ਾਨੀ ਨਾ ਹੋਵੇ, ਕਿਉਂਕਿ ਸ਼ੁਰੂ ਤੋਂ ਬਚਪਨ ਤੋਂ ਹੀ ਉਹ ਇਹਨਾਂ ਪ੍ਰੋਬਲਮਾਂ ਦੇ ਵਿੱਚ ਰਿਹਾ ਹੋ ਰਿਹਾ ਹੋਇਆ ਏ। ਫਿਰ ਉਹਨੂੰ ਹੌਲੀ ਹੌਲੀ ਮੈਂ ਇਸ ਚੀਜ਼ ਤੋਂ ਕੱਢਿਆ। ਬਾਅਦ 'ਚੋਂ ਉਹਦਾ ਮੈਂ ਮਤਲਬ ਉਹਨਾਂ ਨੂੰ ਸਕੂਲ ਪਾਇਆ। ਦੋ ਸਾਲ ਬਾਅਦ ਮੈਂ ਹੁਣ ਉਹਨਾਂ ਆਪਣੇ ਹਸਬੈਂਡ ਦੀ ਡੈਥ ਤੋਂ ਬਾਅਦ ਇਹਨਾਂ ਨੂੰ ਮੈਂ ਸਕੂਲ ਭੇਜਣਾ ਸ਼ੁਰੂ ਕੀਤਾ ਔਰ ਮੈਂ ਫਿਰ ਆਪਣੇ ਕੱਪੜੇ ਸਟਿਚਿੰਗ ਕਰਨ ਦਾ ਕੰਮ ਸ਼ੁਰੂ ਕੀਤਾ, ਜੋ ਕਿ ਅੱਜ ਮੈਂ ਆਪਣੇ ਬੱਚਿਆਂ ਨੂੰ ਪਾਲ ਰਹੀ ਹਾਂ। ਔਰ ਬੱਚਿਆਂ ਨੂੰ ਨਾਲ ਨਾਲ ਹੀ ਇਹੀ ਗੱਲ ਮੈਂ ਕਹਿ ਰਹੀ ਹਾਂ ਕਿ ਦੇਖੋ, ਇਹ ਤਾਂ ਮੈਂ ਸਮਝਾਉਣਾ ਨਹੀਂ ਕਿ ਤੁਸੀਂ ਕਿਸੇ ਮਾੜੀ ਸੰਗਤ ਦੇ ਵਿੱਚ ਨਹੀਂ ਜਾਣਾ, ਕਿਉਂਕਿ ਤੁਸੀਂ ਆਪ ਹੀ ਹਾਲਾਤ ਇੱਦਾਂ ਦੇ ਮਾੜੇ ਦੇਖੇ ਹੋਏ ਆ, ਬਚਪਨ ਤੋਂ ਹੀ ਲੈ ਕੇ ਦੇਖੇ ਹੋਏ ਕਿ ਇੱਕ ਨਸ਼ਾ ਜੋ ਹੈ ਘਰ ਦੇ ਵਿੱਚ ਵੀ ਕੁਛ ਨਹੀਂ ਰਹਿਣ ਦਿੰਦਾ ਔਰ ਉਸ ਬੰਦੇ ਨੂੰ ਵੀ ਨਹੀਂ ਛੱਡਦਾ ਜੋ ਇਸ ਨਸ਼ੇ ਦਾ ਆਦੀ ਹੋ ਜਾਂਦਾ। ਤੁਹਾਡੇ ਪਾਪਾ ਨੂੰ ਇਹ ਨਸ਼ਾ ਨਾਲ ਹੀ ਲੈ ਗਿਆ। ਦਸ ਸਾਲ ਉਹਨਾਂ ਨੇ ਨਸ਼ਾ ਕੀਤਾ, ਦਸਾਂ ਸਾਲਾਂ ਤੋਂ ਬਾਅਦ ਉਹ ਤੁਹਾਡੇ ਪਾਪਾ ਨੂੰ ਨਾਲ ਹੀ ਲੈ ਗਿਆ। ਮੈਂ ਤੁਹਾਨੂੰ ਇਹੀ ਕਹੂੰਗੀ ਕਿ ਤੁਸੀਂ ਕਦੇ ਵੀ ਕਿਸੇ ਨਸ਼ੇ ਵਾਲੇ ਜਾਂ ਕਿਸੇ ਮਾੜੀ ਸੰਗਤ ਦਾ ਸੰਗ ਨਾ ਕਰਿਓ। ਬਾਕੀ ਜੇ ਮਹਾਰਾਜ ਦੀ ਕਿਰਪਾ ਹੋਈ, ਵਾਹਿਗੁਰੂ ਦੀ ਕਿਰਪਾ ਹੋਈ, ਤੁਸੀਂ ਤਰੱਕੀਆਂ ਕਰੋਗੇ। ਮੈਂ ਆਪਣੇ ਬੱਚਿਆਂ ਨੂੰ ਇਹੀ ਹੁਣ ਅੱਗੇ ਸਿਖਾਉਂਦੀ ਹਾਂ ਕਿ ਜੇ ਤੁਸੀਂ ਤਰੱਕੀਆਂ ਕਰੋਗੇ, ਹਮੇਸ਼ਾ ਇਹ ਐਵੇਂ ਦਾ ਰੱਖਿਓ ਕਿ ਜੇ ਤਾਂ ਕੋਈ ਕਿਸੇ ਦੇ ਘਰ ਕਿਸੇ ਬੱਚੇ ਦੀ ਫੀਸ ਰੁਕੀ ਹੋਈ, ਐਵੇਂ ਦੇ ਬਣਿਓ ਕਿ ਕਿਸੇ ਬੱਚੇ ਦੀ ਫੀਸ ਤਾਰਿਓ। ਕੋਈ ਭੁੱਖਾ ਤੁਹਾਨੂੰ ਅੱਖਾਂ ਸਾਹਮਣੇ ਦਿਖਦਾ ਹੋਊਗਾ ਤਾਂ ਉਹਦੇ ਘਰ ਰਾਸ਼ਨ ਸੁੱਟਿਓ, ਕਿਸੇ ਨੂੰ ਕੱਪੜੇ ਦੀ ਲੋੜ ਹੋਊਗੀ ਤਾਂ ਉਹਦੇ ਘਰ ਕੱਪੜੇ ਤੱਕ ਸੁੱਟਿਓ। ਐਵੇਂ ਦਾ ਆਪਣਾ ਚਿਹਰਾ ਬਣਾਇਓ। ਜੋ ਤੁਸੀਂ ਹੰਢਾਇਆ, ਤੁਸੀਂ ਆਪਣੇ ਜੀਂਦੇ ਜੀ ਆਪਣੀ ਅੱਖਾਂ ਦੇ ਸਾਹਮਣੇ ਕਦੇ ਇਹੋ ਜਿਹੀ ਚੀਜ਼ ਦੇ ਵਿੱਚ ਕਿਸੇ ਨੂੰ ਪਿਆ ਦੇਖਿਓ ਨਾ, ਉਹਦੀ ਮਦਦ ਕਰਿਓ, ਕਿਉਂਕਿ ਅਸੀਂ ਇਹ ਚੀਜ਼ਾਂ ਆਪਣੇ ਸਰੀਰ 'ਤੇ ਹੰਢਾ ਚੁੱਕੇ ਹੋਏ ਹਾਂ। ਕਿਉਂਕਿ ਅਸੀਂ ਕੱਪੜਿਆਂ ਤੋਂ ਵੀ ਤੰਗ ਹੁੰਦੇ ਸੀ। ਮੈਂ ਕਿਸੇ ਦੇ ਲੱਥੇ ਹੋਏ ਯੂਸ ਹੋਏ ਕੱਪੜੇ ਵੀ ਪਹਿਨ ਪਹਿਨ ਆਪਣੇ ਘਰ ਦਾ ਗੁਜ਼ਾਰਾ ਕੀਤਾ। ਬਸ ਇਹੀ ਕਿ ਮੇਰਾ ਅਵਤਾਰ ਬਚ ਜੇ, ਮੇਰਾ ਅਵਤਾਰ ਬਚ ਜੇ, ਪਰ ਇਹ ਨਸ਼ੇ ਨੇ ਮੇਰੇ ਅਵਤਾਰ ਨੂੰ ਛੱਡਿਆ ਤੱਕ ਨਹੀਂ। ਮੈਂ ਤਾਂ ਸਾਰਿਆਂ ਅੱਗੇ ਇਹੀ ਹੁਣ ਹੱਥ ਜੋੜਦੀ ਹਾਂ ਕਿ ਜੇ ਵੀ ਕੋਈ ਮੇਰਾ ਵੀਰ ਜਾਂ ਕੋਈ ਭਰਾ ਨਸ਼ੇ ਦੇ ਵਿੱਚ ਹੈਗਾ, ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਨਿਕਲੋ ਪਲੀਜ਼, ਕਿਉਂਕਿ ਪਰਿਵਾਰਾਂ ਦਾ ਪਿੱਛੇ ਕੁਝ ਨਹੀਂ ਰਹਿ ਜਾਂਦਾ। ਅਸੀਂ ਜੋ ਵੀ ਜ਼ਿੰਦਗੀ ਉਹਨਾਂ ਨਾਲ ਕੱਟੀ ਸੀ, ਉਸ ਤੋਂ ਵੀ ਹੁਣ ਜ਼ਿਆਦਾ ਦੁੱਖ ਭਰੀ ਹੈ, ਕਿਉਂਕਿ ਉਹ ਦੁਨੀਆ ਤੋਂ ਚਲੇ ਗਏ ਆ। ਸਾਡੇ ਦਿਲ ਇਸ ਇਹੀ ਰਹਿੰਦਾ ਹਰ ਟਾਈਮ ਨਸ਼ਾ। ਜੇ ਮੈਂ ਵਾਹਿਗੁਰੂ ਅੱਗੇ ਵੀ ਇਹੀ ਅਰਦਾਸ ਕਰਦੀ ਸੀ ਕਿ ਵਾਹਿਗੁਰੂ, ਜੇ ਤੁਸੀਂ ਇਹਨਾਂ ਨੂੰ ਦੁਨੀਆ ਤੋਂ ਲੈ ਕੇ ਹੀ ਜਾਣਾ ਸੀ, ਕੋਈ ਹੋਰ ਬਹਾਨਾ ਬਣਾ ਲੈਂਦੇ, ਮੇਰੇ ਦਿਲ ਦੇ ਵਿੱਚ ਇਹ ਨਾ ਰਹਿੰਦਾ ਕਿ ਇਹ ਨਸ਼ੇ ਨਾਲ ਚੱਲ ਗਿਆ। ਮੈਂ ਸਭ ਦੇ ਅੱਗੇ ਇਹੀ ਬੇਨਤੀ ਕਰਦੀ ਹਾਂ ਕਿ ਜੋ ਵੀ ਮੈਨੂੰ ਦੇਖ ਰਿਹਾ, ਇਸ ਨਸ਼ੇ ਦੀ ਦਲਦਲ ਵਿੱਚੋਂ ਨਿਕਲੋ, ਕੋਸ਼ਿਸ਼ ਕਰੋ। ਮੈਂ ਕਹਿੰਦੀ ਹਾਂ ਕਿ ਇਹ ਨਸ਼ਾ ਬਹੁਤ ਜ਼ਿਆਦਾ ਗਲਤ ਆ, ਬੰਦੇ ਦੇ ਵੱਸ ਦਾ ਰੋਗ ਨਹੀਂ ਰਹਿੰਦਾ। ਪਰ ਇਹੀ ਬੇਨਤੀ ਹੈ ਕਿ ਤੁਸੀਂ ਇਸ ਨਸ਼ੇ ਦੀ ਦਲਦਲ ਵਿੱਚੋਂ ਨਿਕਲੋ, ਕਿਉਂਕਿ ਇਸ ਨਸ਼ੇ ਦੀ ਸਜ਼ਾ ਨਾਲ ਨਾਲ ਬੱਚਿਆਂ ਨੂੰ, ਨਾਲ ਨਾਲ ਫੈਮਿਲੀ ਨੂੰ ਵੀ ਬਹੁਤ ਮਿਲਦੀ ਆ ਔਰ ਜੋ ਨਸ਼ਾ ਕਰਦਾ ਹੈ ਉਹ ਉਹਨੂੰ ਵੀ ਨਹੀਂ ਇਹ ਨਸ਼ਾ ਛੱਡਦਾ ਹੈਗਾ। ਮੈਂ ਤਾਂ ਇਹੀ ਹਰ ਇੱਕ ਬੇਨਤੀ ਹੈ ਕਿ ਤੁਸੀਂ ਇਸ ਨਸ਼ੇ ਦੀ ਦਲਦਲ ਵਿੱਚੋਂ ਨਿਕਲੋ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।